ਆਹ ਦੇਖ ਰਹੇ ਹੋ, ਰਾਤ ਜਿਹੜਾ ਹਨੇਰੀ ਝੱਖੜ ਆਇਆ ਹੈਗਾ ਸ਼ੰਭੂ ਮੋਰਚੇ 'ਚ। ਸਤਿ ਸ੍ਰੀ ਅਕਾਲ। ਇਹਦੇ ਕਰਕੇ ਆ ਇੱਥੇ ਇੱਕ ਲੰਗਰ ਸੀਗਾ, ਜਿਹਨੂੰ ਤੰਦੂਰ ਵਾਲਾ ਲੰਗਰ ਕਹਿੰਦੇ ਸੀਗੇ, ਲਗਭਗ ਇਹ ਉੱਡ ਹੀ ਗਿਆ ਹੈਗਾ ਵਾ, ਤੁਸੀਂ ਦੇਖ ਸਕਦੇ ਹੋ। ਤੋ ਫਿਰ ਵੀ ਡਟੇ ਹੋਏ ਨੇ ਸਾਡੇ ਵਰਕਰ। ਉਦੋਂ ਤੱਕ ਇਹ ਮੋਰਚਾ ਚਲਾਵਾਂਗੇ ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਪੂਰਾ ਲੰਗਰ ਸੀਗਾ ਜਿਹਨੂੰ ਤੰਦੂਰ ਵਾਲਾ ਲੰਗਰ ਕਹਿੰਦੇ ਸੀਗੇ, ਕਾਫੀ ਇਹਦਾ ਨੁਕਸਾਨ ਹੋਇਆ ਹੈਗਾ। ਸਾਡੇ ਜਿਹੜੇ ਵਰਕਰ ਆ, ਉਹ ਡਟੇ ਹੋਏ ਹੈਗੇ ਨੇ, ਆਪਣੇ ਕੰਮ ਧੰਦਾ ਸਾਂਭ ਰਹੇ ਨੇ। ਇਹ ਮੋਰਚਾ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਮੰਗਾਂ ਮਸਲੇ ਹੱਲ ਨਹੀਂ ਹੋ ਜਾਂਦੇ। ਤੋ ਇਹ ਜਿਹੜੇ ਆਪਣੇ ਕਿਸਾਨ ਮਜ਼ਦੂਰ ਆ, ਇਹਨੇ ਦ੍ਰਿੜ ਇਰਾਦੇ ਨਾਲ ਆਏ ਆ ਕਿ ਕੁਦਰਤੀ ਆਫਤਾਂ ਦਾ ਮੁਕਾਬਲਾ ਕਰਦੇ ਹੋਏ ਵੀ ਮੋਰਚੇ ਵਿੱਚ ਡਟੇ ਹੋਏ ਆ। ਤੋ ਇਸ ਕਰਕੇ ਦੋਹਰੇ ਫੇਰ ਜਿਹੜਾ ਵਾ ਲੰਗਰ ਅੱਜ ਸ਼ੈੱਡ ਬਣਾ ਕੇ ਫਿਰ ਕੱਲ ਤੱਕ ਇਹਨੂੰ ਚੱਲਦਾ ਕੀਤਾ ਜਾਊਗਾ। ਧੰਨਵਾਦ ਜੀ।